ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ। ਅੱਜ ਮੈਂ ਤੁਹਾਡੇ ਸਾਹਮਣੇ ਢੋਲਕੀ ਵਾਲੇ ਤਿੰਨ ਗੀਤ ਲੈ ਕੇ ਆਈ ਹਾਂ, ਪਰ ਮੈਂ ਅੱਜ ਬਿਨਾਂ ਹੀ ਢੋਲਕੀ ਤੋਂ ਗਾਉਂਗੀ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਲੰਗੇ ਡੰਗ ਲੰਗੇ ਡੰਗ ਪੈ ਗਈ ਬੱਕਰੀ, ਬੂੜਾ ਬੂੜੀ ਦੇ ਸਿਰਾਣੇ ਬੈਠਾ ਰੋਵੇ। ਲੰਗੇ ਡੰਗ ਲੰਗੇ ਡੰਗ ਪੈ ਗਈ ਬੱਕਰੀ, ਬੂੜਾ ਬੂੜੀ ਦੇ ਸਿਰਾਣੇ ਬੈਠਾ ਰੋਵੇ। ਹੋ ਹੋ ਹੋ, ਬੂੜਾ ਬੂੜੀ ਦੇ ਸਿਰਾਣੇ ਬੈਠਾ ਰੋਵੇ। ਮਾਰ ਖੁੰਡਾ ਮਾਰ ਖੁੰਡਾ ਬੱਕਰੀ ਨੂੰ, ਕਿਹੜਾ ਵੱਖੀਆਂ ਪਨਾ ਕੇ ਚੋਵੇ। ਹੋ ਹੋ ਹੋ, ਕਿਹੜਾ ਵੱਖੀਆਂ ਪਨਾ ਕੇ ਚੋਵੇ। ਤੇਰੀ ਮੇਰੀ ਤੇਰੀ ਮੇਰੀ ਸਾਂਝੀ ਬੱਕਰੀ, ਮੈਂ ਧਾਰ ਕੱਢਾਂ ਤੂੰ ਰਿੜਕੇ। ਤੇਰੀ ਮੇਰੀ ਤੇਰੀ ਮੇਰੀ ਸਾਂਝੀ ਬੱਕਰੀ, ਮੈਂ ਧਾਰ ਕੱਢਾਂ ਤੂੰ ਰਿੜਕੇ। ਹੋ ਹੋ ਹੋ, ਮੈਂ ਧਾਰ ਕੱਢਾਂ ਤੂੰ ਰਿੜਕੇ। ਲੱਸੀ ਪਿੱਛੇ ਲੱਸੀ ਪਿੱਛੇ ਕੰਧ ਉੱਤੋਂ ਦੀ, ਹਾਏ ਕੰਧ ਉੱਤੋਂ ਦੀ, ਲੈਂਦੇ ਰਹਿੰਦੇ ਨੇ ਗੁਆਂਢੀ ਬਿੜਕਾਂ। ਹੋ ਹੋ ਹੋ, ਲੈਂਦੇ ਰਹਿੰਦੇ ਨੇ ਗੁਆਂਢੀ ਬਿੜਕਾਂ। ਕਾਹਦਾ ਜਿਉਣਾ ਕਾਹਦਾ ਜਿਉਣਾ ਉਸ ਜੱਟ ਦਾ, ਜਿਹਦੇ ਘਰ ਨਾ ਲਵੇਰਾ ਹੋਵੇ। ਹੋ ਹੋ ਹੋ, ਜਿਹਦੇ ਘਰ ਨਾ ਲਵੇਰਾ ਹੋਵੇ। ਕੱਲ੍ਹ ਜਦੋਂ ਕੱਲ੍ਹ ਜਦੋਂ ਚੋਣ ਲੱਗੀ, ਹਾਏ ਚੋਣ ਲੱਗੀ, ਸੱਚੀ ਚੋਣ ਲੱਗੀ, ਉਹਨੂੰ ਗੁੱਤ ਦਾ ਨਿਆਣਾ ਪਾ ਕੇ। ਡੁੱਬ ਜਾਣੀ ਡੁੱਬ ਜਾਣੀ ਲੱਤ ਚੁੱਕ ਗਈ, ਹਾਏ ਲੱਤ ਚੁੱਕ ਗਈ, ਹੱਥੋਂ ਦੁੱਧ ਦਾ ਗਲਾਸ ਡੁਲਾ ਕੇ। ਅੱਗੋਂ ਪਿੱਛੋਂ ਅੱਗੋਂ ਪਿੱਛੋਂ ਮਾਰੇ ਚੰਦਰੀ, ਹਾਏ ਮਾਰੇ ਚੰਦਰੀ, ਹਾਏ ਮਾਰੇ ਚੰਦਰੀ, ਕੋਈ ਡਰਦਾ ਕੋਲ ਨਾ ਜਾਵੇ। ਹੋ ਹੋ ਹੋ, ਕੋਈ ਡਰਦਾ ਕੋਲ ਨਾ ਜਾਵੇ।
ਛੜਿਆਂ ਦੀ ਛੜਿਆਂ ਦੀ ਅੱਗ ਬੁਝ ਗਈ, ਹਾਏ ਅੱਗ ਬੁਝ ਗਈ, ਰਹਿ ਗਿਆ ਚਾਹ ਦਾ ਪਤੀਲਾ ਧਰਿਆ। ਹੋ ਹੋ ਹੋ, ਰਹਿ ਗਿਆ ਚਾਹ ਦਾ ਪਤੀਲਾ ਧਰਿਆ। ਬੁੱਢੇ ਹੋਏ ਅਮਲੀ ਨੇ, ਹਾਏ ਅਮਲੀ ਨੇ, ਬੁੱਢੇ ਹੋਏ ਬੁੱਢੇ ਹੋਏ ਅਮਲੀ ਤੇ, ਹਾਏ ਅਮਲੀ ਤੇ, ਡੁੱਬ ਜਾਣੀ ਨੇ ਤਰਸ ਨਾ ਕਰਿਆ। ਹੋ ਹੋ ਹੋ, ਡੁੱਬ ਜਾਣੀ ਨੇ ਤਰਸ ਨਾ ਕਰਿਆ। ਇੱਕ ਘੁੱਟ ਚਾਹ ਤੋਂ ਬਿਨਾਂ, ਹਾਏ ਚਾਹ ਤੋਂ ਬਿਨਾਂ, ਡੱਕਾ ਦੋ ਤੋੜ ਦੋਹਰਾ ਨਾ ਹੋਵੇ। ਹੋ ਹੋ ਹੋ, ਡੱਕਾ ਤੋੜ ਕੇ ਦੋਹਰਾ ਨਾ ਹੋਵੇ। ਖਸਮਾਂ ਨੂੰ ਖਾਵੇ ਬੱਕਰੀ, ਹਾਏ ਖਾਵੇ ਬੱਕਰੀ, ਹਾਏ ਖਾਵੇ ਬੱਕਰੀ, ਤੇਰਾ ਰੋਣ ਝੱਲਿਆ ਨਾ ਜਾਵੇ। ਹੋ ਹੋ ਹੋ, ਤੇਰਾ ਰੋਣ ਝੱਲਿਆ ਨਾ ਜਾਵੇ। ਨਸ਼ੇ ਨਾਲ ਰੱਜ ਪੁੱਜ ਕੇ, ਹਾਏ ਰੱਜ ਪੁੱਜ ਕੇ, ਬੁੜਾ ਬੁੜੀ ਦੇ ਕੱਪੜੇ ਧੋਵੇ। ਹੋ ਹੋ ਹੋ, ਬੁੜਾ ਬੁੜੀ ਦੇ ਕੱਪੜੇ ਧੋਵੇ। ਲੰਗੇ ਡੰਗ ਲੰਗੇ ਡੰਗ ਪੈ ਗਈ ਬੱਕਰੀ, ਬੁੜਾ ਬੁੜੀ ਦੇ ਸਿਰਹਾਣੇ ਬੈਠਾ ਰੋਵੇ। ਹੋ ਹੋ ਹੋ, ਬੁੜਾ ਬੁੜੀ ਦੇ ਸਿਰਹਾਣੇ ਬੈਠਾ ਰੋਵੇ। ਮੈਂ ਚਰਖਾ ਡਾਹੁੰਦੀ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਮੈਂ ਚਰਖਾ ਡਾਹੁੰਦੀ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਸਾਨੂੰ ਕਾਂਟੇ ਭੇਜੀਂ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਸਾਨੂੰ ਕਾਂਟੇ ਭੇਜੀਂ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਪਾਉਣੇ ਆਉਣੇ ਨਹੀਂ ਗੋਰੀਏ, ਪਾ ਲਊਗਾ ਕੋਈ ਹੋਰੀ। ਤੈਨੂੰ ਪਾਉਣੇ ਆਉਣੇ ਨਹੀਂ ਗੋਰੀਏ, ਪਾ ਲਊਗਾ ਕੋਈ ਹੋਰੀ। ਅਸੀਂ ਪਾਉਣੇ ਸਿੱਖ ਲਏ ਵੇ ਰਾਂਝਣਾ ਕੰਨਾਂ ਵਾਲੀ ਮੋਰੀ, ਅਸੀਂ ਪਾਉਣੇ ਸਿੱਖ ਲਏ ਵੇ ਰਾਂਝਣਾ ਕੰਨਾਂ ਵਾਲੀ ਮੋਰੀ।
ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ। ਸਾਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਸਾਨੂੰ ਸਾੜੀ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਲਾਉਣੀ ਆਉਣੀ ਨਹੀਂ ਗੋਰੀਏ, ਲਾ ਲਊਗਾ ਕੋਈ ਹੋਰੀ। ਤੈਨੂੰ ਲਾਉਣੀ ਆਉਣੀ ਨਹੀਂ ਗੋਰੀਏ, ਲਾ ਲਊਗਾ ਕੋਈ ਹੋਰੀ। ਅਸਾਂ ਲਾਉਣੀ ਸਿੱਖ ਲਈ ਵੇ ਰਾਂਝਣਾ ਸਿਰ ਤੋਂ ਪੈਰਾਂ ਤੋੜੀ। ਅਸਾਂ ਲਾਉਣੀ ਸਿੱਖ ਲਈ ਵੇ ਰਾਂਝਣਾ ਸਿਰ ਤੋਂ ਪੈਰਾਂ ਤੋੜੀ। ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ। ਸਾਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਸਾਨੂੰ ਪੈਸੇ ਭੇਜੀ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ। ਤੈਨੂੰ ਰੱਖਣੇ ਆਉਣੇ ਨਹੀਂ ਗੋਰੀਏ, ਰੱਖ ਲਊਗਾ ਕੋਈ ਹੋਰੀ। ਤੈਨੂੰ ਰੋ ਰੱਖਣੇ ਆਉਣੇ ਨਹੀਂ ਗੋਰੀਏ, ਰੱਖ ਲਊਗਾ ਕੋਈ ਹੋਰੀ। ਅਸੀਂ ਰੱਖਣੇ ਸਿੱਖ ਲਏ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ। ਅਸੀਂ ਰੱਖਣੇ ਸਿੱਖ ਲਏ ਵੇ ਰਾਂਝਣਾ ਚੂਹਿਆਂ ਵਾਲੀ ਮੋਰੀ। ਜਦ ਕੱਢਣ ਲੱਗੀ ਵੇ ਰਾਂਝਣਾ ਚੂਹੇ ਨੇ ਉਂਗਲ ਮਰੋੜੀ। ਜਦ ਕੱਢਣ ਲੱਗੀ ਵੇ ਰਾਂਝਣਾ ਚੂਹੇ ਨੇ ਉਂਗਲ ਮਰੋੜੀ। ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਚਰਖਾ ਡਾਹੁੰਦੀ ਆਂ ਰਾਂਝਣਾ ਨੂਰ ਮਹਿਲ ਦੀ ਮੋਰੀ।